2 ਸਾਲਾਂ ਨੂੰ ਉਹਦੇ ਨਾਲੋਂ ਚੌਗੁਣਾ ਵੱਡਾ ਬਣ ਜਾਵੇਗਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਹੁਕਮ ਕੀਤਾ ਹੈ, ਇੰਨਾ ਕਿਹੜਾ ਜਹਾਜ਼ ਜੀ? ਜਿਹਦੇ ਤੇ ਅਸੀਂ ਪੜ੍ਹਦੇ ਤੇ ਰੋਜ਼ ਆਂ, ਪਰ ਰੋਜ਼ ਚੜ੍ਹਦੇ ਨਹੀਂ ਉਸ ਜਹਾਜ਼ ਦੇ ਉੱਤੇ। ਪੜ੍ਹਦੇ ਵੀ ਕੀ ਆਂ? ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨ ਹਾਰ। ਨਿਬੜਿਆ, ਤੂੰ ਕੌਣ ਤੇ ਮੈਂ ਕੌਣ? ਪਰ ਇਸ ਜਹਾਜ਼ ਤੇ ਚੜ੍ਹਨਾ ਚਾਹੀਦਾ ਹੈ, ਹਰ ਵੇਲੇ ਚੜ੍ਹਨਾ ਚਾਹੀਦਾ, ਹਰ ਵੇਲੇ ਇਸ ਜਹਾਜ਼ ਤੇ ਸਵਾਰੀ ਕਰਨੀ ਚਾਹੀਦੀ ਹੈ, ਬੈਠਣਾ ਚਾਹੀਦਾ ਹੈ। ਮੇਰੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਜਹਾਜ਼ ਤੇ ਬਣਾ ਦਿੱਤਾ, ਵਾਹਿਗੁਰੂ ਨਾਮ ਦਾ ਜਹਾਜ਼ ਬਣਾ ਦਿੱਤਾ ਬੜਾ ਵੱਡਾ। ਪਰ ਉਹਦੇ ਵਿੱਚ ਕੁਝ ਪਾਬੰਦੀਆਂ ਤੇ ਕੁਝ ਸ਼ਰਤਾਂ ਲਾ ਦਿੱਤੀਆਂ ਗਈਆਂ। ਕਿਹੜੀਆਂ? ਕਿ ਲੋਕੀ ਆਖਣ ਬੜਾ ਵੱਡਾ ਭਗਤ ਆ, ਬੜਾ ਵੱਡਾ ਏ, ਨਾਮ ਜਪਦਾ ਏ, ਬੜੀ ਮਾਲਾ ਫੇਰਦਾ ਏ। ਨਹੀਂ, ਜੋ ਸ਼ਰਧਾ ਕਰ ਸੇਵੰਦੇ ਗੁਰੂ ਪਾਰ ਉਤਾਰਨ ਹਾਰ।
ਨਾਲ ਤਜਵੀਜ਼ਾਂ ਨਿਹੋਂ ਨਾ ਲੱਗਦੇ, ਛੱਡ ਕਾਗਜ਼ ਨਾ ਵਿਕਦੇ, ਤੇ ਨਾ ਰੱਬ ਪੁੱਛਦਾ ਜਾਤਾਂ। ਇੱਕ ਭੋਲਾ ਟੁਕੜਾ ਦਿਲ ਦਾ, ਦੇਹੀ ਟੋਟੇ ਕਿਛ ਲੱਭੇ ਨਹੀਂ। ਮਨ ਧੋਤੈ ਰੱਬ ਮਿਲਦਾ, ਓ ਬੰਦਿਆ ਦਿਲ ਧੋਤੈ ਰੱਬ ਮਿਲਦਾ।
ਨਾਮ ਦਿੱਤਾ ਗਿਆ, ਇੱਕ ਪੋਥੀ ਤਿਆਰ ਕੀਤੀ ਹੈ, ਮੈਂ ਨਹੀਂ ਗੱਲ ਕਹਿੰਦਾ, ਇੱਕ ਪੋਥੀ ਤਿਆਰ ਕੀਤੀ ਗਈ। ਦੂਸਰਾ ਪਰਉਪਕਾਰ ਕੀ ਕਰ ਦਿੱਤਾ? ਇੱਕ ਹਰੀ ਦਾ ਮੰਦਿਰ ਬਣਾਇਆ। ਇਹਦੇ ਬਾਰੇ ਵੀ ਮੈਂ ਕੁਛ ਨਹੀਂ ਕਹਿ ਸਕਦਾ, ਪਰ
ਰਹਿ ਗਿਆ ਨਹੀਂ
ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਗੁਰਪੁਰਬ ਦੇ ਸੰਬੰਧ ਵਿੱਚ ਅਖੰਡ ਪਾਠ ਸਾਹਿਬ ਆਰੰਭ ਕਰਾਏ ਸੀਗੇ। 2 ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਕਰਾਏ ਸੀਗੇ ਤੇ ਅੱਜ 4 ਤਰੀਕ ਨੂੰ ਉਹਨਾਂ ਦੇ ਭੋਗ ਪਏ ਆ। ਤੇ ਢਾਡੀ ਜਥਾ ਗਿਆਨੀ ਸਰਬਜੀਤ ਸਿੰਘ ਜੀ ਐਮਏ, ਉਹਨਾਂ ਨੇ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ। ਉਸ ਤੋਂ ਬਾਅਦ ਗਿਆਨੀ ਗੁਰਦਿਆਲ ਸਿੰਘ ਜੀ ਚੋੜ ਸਿੱਧਵਾਂ, ਉਹਨਾਂ ਨੇ ਸੰਗਤਾਂ ਨੂੰ ਗੁਰੂ ਇਤਿਹਾਸ ਨਾਲ ਜੋੜਿਆ ਜੀ।
ਮੇਨ ਮਕਸਦ ਹੈ ਗੁਰੂ ਘਰ 400 ਸਾਲਾ ਮਤਲਬ ਜਿਹੜਾ ਗੁਰਪੁਰਬ ਮਨਾ ਰਹੇ, ਗੁਰਤਾ ਗਰਦੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਰ ਸਾਲ ਹੀ ਮਨਾਈ ਜਾਂਦੀ ਹੈ, ਉਹਦੇ ਸੰਬੰਧ ਵਿੱਚ ਇਹ ਗੁਰਪੁਰਬ ਸੀ ਅੱਜ।
ਦੇਖੋ ਜੀ, ਆਪਾਂ ਤੇ ਇਸ ਕਰਕੇ ਸਾਡੇ ਗੁਰਦੁਆਰਾ ਸਾਹਿਬ ਵੀ ਕਾਫੀ ਜਗ੍ਹਾ, ਲੇਕਿਨ ਰੋਡ ਤੇ ਸਾਡਾ ਸੰਬੰਧ ਇਹ ਕਰਕੇ ਆ ਵੀ ਅਸੀਂ ਸਾਡੇ ਵੱਲ ਵੇਖ ਕੇ ਹੋਰ ਵੀ ਪਿੰਡ ਜਿਹੜੇ ਆ ਉਹ ਜਾਗਰੂਕ ਹੋਣ ਤੇ ਆਪਣੇ ਬੱਚਿਆਂ ਨੂੰ ਗੁਰੂ ਦੇ ਨਾਲ ਜੋੜਨ, ਤਾਂ ਕਿ ਬੱਚੇ ਜਿਹੜੇ ਆ ਨਸ਼ਿਆਂ ਤੋਂ ਦੂਰ ਰਹਿਣ।
ਲੋਕ ਜਾਗਰੂਕ।